ਜੋ ਜੋ ਮੈਂ ਅੱਜ ਕਹੂੰਗਾ, ਨੋਟ ਕਰ ਲਿਓ। ਪਹਿਲੇ ਵੀ ਜੋ ਸਰਕਾਰ ਬਣੀ ਸੀ ਆਪਣੀ, ਉਦੋਂ ਜੋ ਗੱਲਾਂ ਕਹੀਆਂ ਸੀ ਮੈਂ ਪੂਰੀਆਂ ਕੀਤੀਆਂ। ਮੇਰੇ ਮਨ 'ਚ ਇੱਕ ਸੁਪਨਾ ਹੈ, ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਕਿਵੇਂ ਕਿਸਾਨੀ ਨੂੰ ਅੱਗੇ ਲੈ ਕੇ ਜਾਣਾ ਹੈ, ਕਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਹੀ ਰੋਜ਼ਗਾਰ ਦੇਣਾ, ਬਾਹਰ ਜਾਣ ਦੀ ਲੋੜ ਨਾ ਪਏ। ਉਹ ਮੇਰੇ ਕੋਲ ਇੱਕ ਪਲਾਨ ਹੈ। ਮੈਂ ਕਹਿੰਦਾ ਨੋਟ ਕਰ ਲਿਓ, ਕਿਉਂਕਿ ਮੇਰਾ ਜ਼ਿੰਦਗੀ ਦਾ ਅਸੂਲ ਹੈ, ਮੈਂ ਓਨਾ ਹੀ ਕਹਿਣਾ ਜਿੰਨਾ ਕਰ ਸਕਾਂ। ਵੱਡੇ ਬਾਦਲ ਸਾਹਿਬ ਦਾ ਵੀ ਅਸੂਲ ਸੀ, ਤਾਈਓ ਅਸੀਂ ਜੋ ਅਕਾਲੀ ਦਲ ਕਹਿੰਦਾ ਸੀ ਕਰਦਾ ਸੀ। ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹਣਾ, ਸਭ ਤੋਂ ਪਹਿਲੇ ਮੈਂ ਕਿਸਾਨੀ ਤੋਂ ਸ਼ੁਰੂ ਕਰਨਾ ਚਾਹਣਾ। ਜਿਹੜੇ ਜਿਨ੍ਹਾਂ ਕੋਲੇ ਟਿਊਬਵੈਲ ਕਨੈਕਸ਼ਨ ਹੈ ਨਹੀਂ, ਬੰਬੀਆਂ ਦੇ ਕਨੈਕਸ਼ਨ ਹੈ ਨਹੀਂ, ਕੋਈ ਹੈਗੇ ਤੁਹਾਡੇ ਕੋਲੇ ਜਿਨ੍ਹਾਂ ਕੋਲੇ ਹੈ ਨਹੀਂ? ਹੱਥ ਖੜੇ ਕਰੋ। ਜਿਆਦੇ ਹੈਗੇ। ਜਿਨ੍ਹਾਂ ਕੋਲੇ ਕਨੈਕਸ਼ਨ ਹੈ ਨਹੀਂ, ਪਹਿਲੇ ਹਫ਼ਤੇ ਵਿੱਚ ਸਾਰਿਆਂ ਨੂੰ ਇੱਕ ਇੱਕ ਨਿਊ ਟਿਊਬਵੈਲ ਕਨੈਕਸ਼ਨ ਮਿਲ ਜੂਗਾ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਸ ਸਾਲ 'ਚ ਕਿਸ ਨੂੰ ਟਿਊਬਵੈਲ ਕਨੈਕਸ਼ਨ ਮਿਲਿਆ? ਅੱਜ ਪੰਦਰਾਂ ਪੰਦਰਾਂ ਲੱਖ ਲੱਗਦਾ ਨਾ, ਸਾਲ ਕੁ ਉਡੀਕ ਲਓ, ਐਵੇਂ ਨਾ ਪੰਦਰਾਂ ਲੱਖ ਖਰਾਬ ਕਰ ਲਿਓ। ਪਹਿਲੇ ਵੀ ਜਿੰਨੇ ਟਿਊਬਵੈਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ, ਹੁਣ ਵੀ ਸਾਰੇ ਹਰ ਕਿਸਾਨ ਕੋਲੇ ਆਪਣਾ ਇੱਕ ਟਿਊਬਵੈਲ ਕਨੈਕਸ਼ਨ ਹੋਊਗਾ। ਦੂਜੀ ਗੱਲ ਜਿਹੜੀ ਮੈਂ ਕਰਨ ਲੱਗਿਆ, ਮੈਂ ਪਹਿਲੇ ਵੀ ਐਲਾਨ ਕੀਤਾ ਸੀ, ਆਪਣੇ ਪੰਜਾਬ ਵਿੱਚੋਂ ਦਰਿਆ ਟੱਪਦੇ ਆ, ਪਰ ਕਿਤੇ ਕਿਤੇ ਹੜ੍ਹ ਇੰਨੇ ਭੈੜੇ ਆ ਜਾਂਦੇ ਆ ਕਿ ਤਬਾਹ ਹੋ ਜਾਂਦੀ ਹੈ। ਸਾਰੇ ਬੰਦ ਪੱਕੇ ਕੀਤੇ ਜਾਣਗੇ, ਜਿਵੇਂ ਡੈਮ ਬਣਦੇ ਆ ਪੱਕੇ ਜਾਂਦੇ ਆ। ਮੇਰਾ ਪਹਿਲਾ ਪ੍ਰਾਇੋਰਟੀ ਹੋਊਗਾ ਪਹਿਲੇ ਸਾਲ ਡੇਢ ਸਾਲ ਦੇ ਅੰਦਰ ਸਾਰੇ ਦਰਿਆ ਪਹਾੜਾਂ ਤੋਂ ਲੈ ਕੇ ਪਾਕਿਸਤਾਨ ਦੇ ਬਾਰਡਰ ਤੱਕ ਇਹ ਜਿਹਾ ਪੱਕਾ ਇੰਤਜ਼ਾਮ ਕੀਤਾ ਜਾਊਗਾ ਸੀ ਕੰਕਰੀਟ ਦਾ, ਕਿਉਂਕਿ ਨਵੀਂ ਟੈਕਨੋਲੋਜੀ ਆ ਗਈ ਕਿ ਤੁਹਾਨੂੰ ਅੱਗੇ ਤੋਂ ਹੜ੍ਹ ਦਾ ਕਰਕੇ ਨੁਕਸਾਨ ਨਾ ਹੋਏ।
ਬੋਲੇ ਸੋ ਨਿਹਾਲ।
ਜਿੱਥੇ ਪਾਈਪ ਸਿਸਟਮ ਰਾਹੀਂ ਪਾਣੀ ਦੀ ਕਈ ਕਈ ਇਲਾਕਿਆਂ ਵਿੱਚ ਪਾਈਪਾਂ ਰਾਹੀਂ ਪਾਣੀ ਲਿਜਾ ਕੇ ਖੇਤੀ ਦਾ ਕੰਮ ਹੁੰਦਾ ਹੈ, ਉਹਦੇ ਤੇ ਬਹੁਤ ਜ਼ਿਆਦਾ ਪੈਸਾ ਦਿੱਤਾ ਜਾਊਗਾ। ਜਿਹੜੇ ਤੁਹਾਡੀਆਂ ਬਹੁਤ ਬਾਰਡਰ ਦੇ ਲੋਕ ਹੈ, ਸਰਕਾਰੀ ਜ਼ਮੀਨਾਂ ਤੇ ਬੈਠੇ ਹੈ, ਉਹਨਾਂ ਦੀ ਨਾ ਜ਼ਮੀਨ ਨਹੀਂ ਹੈ, ਪਰ ਵਾਰਿਆ ਕੋਈ ਪੰਜਾਹ ਸਾਲ ਦਾ ਵਾਰਿਆ, ਕੋਈ ਸੱਤਰ ਸਾਲ ਦਾ ਵਾਰਿਆ, ਉਹ ਸਾਰੀ ਮਾਲਕੀਅਤ ਉਹਨਾਂ ਨੂੰ ਦਿੱਤੀ ਜਾਊਗੀ ਜਿਹੜਾ ਪੁਰਾਣੇ ਆਪਣੀਆਂ ਜ਼ਮੀਨਾਂ ਵਾਰੇ ਹੈ।
ਬੋਲੇ ਸੋ ਨਿਹਾਲ। ਜਿੰਦਾਬਾਦ।
ਜਿੰਦਾਬਾਦ।
ਇੱਕ ਆਪਣੇ ਜ਼ਮੀਨਾਂ ਦੇ ਸਾਂਝੇ ਖਾਤੇ ਹੈ, ਆਪਣੀ ਸਰਕਾਰ ਆਉਣ ਤੇ ਮੁਫਤ ਤਕਸੀਮ ਕਰਾਏ ਜਾਣਗੇ। ਸਾਰਾ ਹਰ ਬੰਦੇ ਨੂੰ ਪਤਾ ਹੋਏ ਕਿ ਮੇਰਾ ਕੀ ਹੈ। ਆ ਝਗੜੇ ਨੱਬੇ ਪਰਸੈਂਟ ਝਗੜੇ ਰੁਕ ਜਾਣਗੇ ਜੇ ਆ ਕੰਮ ਕੀਤਾ ਜਾਏ ਤੇ ਉਹ ਅਸੀਂ ਕਰਾਂਗੇ।
ਸਾਡਾ ਸੀਐਮ,
ਦੂਜੀ ਗੱਲ ਮੈਂ ਗਰੀਬ ਭਰਾਵਾਂ ਨੂੰ ਦੱਸਣਾ ਚਾਹਣਾ ਹੈ, ਫਿਰ ਤੋਂ ਅਸੀਂ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਦੀ ਸਕੀਮ ਪਹਿਲੇ ਹੀ ਦਿਨ ਫਿਰ ਤੋਂ ਸ਼ੁਰੂ ਕਰ ਦਾਂਗੇ ਬੀਬੀਆਂ ਵਾਸਤੇ, ਤੁਹਾਨੂੰ ਕਿਸੇ ਦੀ ਕਮੀ ਨਾ ਹੋਏ। ਗਰੀਬ ਬੱਚਿਆਂ ਦੀ ਸ਼ਾਦੀ ਵਾਸਤੇ ਤੁਸੀਂ ਦੇਖ ਲਓ, ਕਹਿੰਦੇ ਸੀ ਇਕਵੰਜਾ ਹਜ਼ਾਰ, ਅੱਜ ਤੱਕ ਇਕਵੰਜਾ ਹਜ਼ਾਰ ਨਹੀਂ ਦਿੱਤਾ। ਆ ਜਾਂਦੇ ਹੋ ਅਕਾਲੀ ਦਲ ਦੀ ਸਰਕਾਰ, ਇੱਕ ਲੱਖ ਰੁਪਇਆ ਸ਼ਾਦੀ ਵਾਸਤੇ, ਗਰੀਬ ਦੀ ਬੱਚੀ ਸ਼ਾਦੀ ਵਾਸਤੇ ਦਿੱਤਾ ਜਾਊਗਾ।
ਬੋਲੇ ਸੋ ਨਿਹਾਲ।
ਓਲਡ ਏਜ ਪੈਨਸ਼ਨ ਇਕੱਤੀ ਸੌ ਰੁਪਇਆ ਕੀਤੀ ਜਾਂ ਬਜ਼ੁਰਗਾਂ ਦੀ ਪੈਨਸ਼ਨ ਇਕੱਤੀ ਸੌ ਰੁਪਇਆ ਕੀਤੀ ਜਾਊਗੀ। ਮੈਂ ਇੱਕ ਨੌਜਵਾਨਾਂ ਵਾਸਤੇ ਮੈਂ ਕਹਿਣਾ ਚਾਹਣਾ, ਮੇਰੀ ਗੱਲ ਨੋਟ ਕਰ ਲਓ। ਆਪਣੇ ਨੌਜਵਾਨ ਕੋਈ ਅਮਰੀਕਾ ਜਾ ਰਿਹਾ, ਕੈਨੇਡਾ ਕਰ ਰਿਹਾ, ਉੱਥੇ ਜਾ ਕੇ ਦਿਹਾੜੀਆਂ ਕਰ ਰਹੇ ਹੈ, ਇੱਥੇ ਤੀਹ ਤੀਹ ਲੱਖ ਰੁਪਏ ਟਿਕਟਾਂ ਦਿੰਦੇ ਆ। ਉਹਨਾਂ ਵਾਸਤੇ ਮੈਂ ਦੱਸਣਾ ਚਾਹਣਾ, ਜਿਹੜਾ ਵੀ ਨੌਜਵਾਨ ਕੋਈ ਆਪਣਾ ਕਿੱਤਾ ਕਰਨਾ ਚਾਹੂਗਾ, ਭਾਵੇਂ ਕੋਈ ਲੜਕੀ ਹੈ ਕੋਈ ਲੜਕਾ ਹੈ, ਦਸ ਲੱਖ ਰੁਪਇਆ ਲੋਨ ਪੰਜਾਬ ਸਰਕਾਰ ਦੇਗੀ, ਉਹਦਾ ਕੋਈ ਵਿਆਜ ਨਹੀਂ ਹੋਊਗਾ। ਉਹ ਪੈਸਾ ਵੀ ਉਹ ਪੈਸਾ ਵੀ ਤੁਹਾਨੂੰ ਦਸ ਸਾਲਾਂ 'ਚ ਮੋੜਨਾ ਪਊਗਾ ਆਪਣੇ ਉਸ ਕੰਮ 'ਚੋਂ ਕਮਾ ਕੇ, ਪਰ ਤੁਹਾਨੂੰ ਲੋਨ ਦਿੱਤਾ ਜਾਊਗਾ। ਕਿਸੇ ਨੇ ਡੇਅਰੀ ਦਾ ਕੰਮ ਕਰਨਾ, ਕਿਸੇ ਨੇ ਬੱਕਰੀਆਂ ਪਾਲਣੀਆਂ, ਕਿਸੇ ਬੇਟੀ ਨੇ ਕੋਈ ਦੁਕਾਨ ਖੋਲ੍ਹਣੀ ਹੈ, ਤੁਹਾਨੂੰ ਕਿਤੇ ਬੈਂਕ ਜਾਂ ਕਿਤੇ ਜਾਣ ਦੀ ਲੋੜ ਨਹੀਂ, ਅਸੀਂ ਦੇਵਾਂਗੇ, ਵਿਆਜ ਅਸੀਂ ਭਰਾਂਗੇ ਬੈਂਕਾਂ ਦਾ। ਪਰ ਆਪਣੇ ਬੱਚਿਆਂ ਨੂੰ ਮੈਂ ਚਾਹਣਾ ਕਿ ਆਪਣੇ ਪੈਰਾਂ ਤੇ ਖੜੇ ਹੋਣ। ਜਿਹੜੇ ਆਪਣੇ ਪਿੰਡਾਂ ਦੇ ਲੋਕ ਹੈ, ਬੱਚੇ ਹੈ, ਮੈਂ ਦੇਖਿਆ ਦਸਵੀਂ ਦੇ ਬਾਅਦ ਪੜ੍ਹਦੇ ਨਹੀਂ ਹੈ। ਵੱਡੇ ਬਾਦਲ ਸਾਹਿਬ ਨੇ ਆ ਸਕੀਮ ਚਾਲੂ ਕੀਤੀ, ਮੈਰੀਟੋਰੀਅਸ ਸਕੂਲ ਬਣਾਏ, ਮੈਨੂੰ ਲੱਗਦਾ ਤੁਹਾਡੇ ਹਲਕੇ 'ਚ ਵੀ ਹੈ। ਹਰ ਅਸੈਂਬਲੀ ਹਲਕੇ ਵਿੱਚ ਇੱਕ ਮੈਰੀਟੋਰੀਅਸ ਸਕੂਲ ਹੋਊਗਾ। ਜਿਹੜੇ ਸਰਕਾਰੀ ਸਕੂਲਾਂ ਦੇ ਉਸ ਹਲਕੇ ਦੇ ਬੱਚੇ ਜਿਹੜੇ ਅੱਸੀ ਪਰਸੈਂਟ ਨੰਬਰ ਲੈ ਕੇ ਜਾਣਗੇ, ਉਹਨਾਂ ਨੂੰ ਉਹ ਸਕੂਲ ਵਿੱਚ ਰੱਖਿਆ ਜਾਊਗਾ। ਉੱਥੇ ਉਹਨਾਂ ਨੂੰ ਮੈਡੀਕਲ ਦੀ, ਨਾਨ ਮੈਡੀਕਲ ਦੀ, ਇੰਜੀਨੀਅਰਿੰਗ ਦੀ ਪੜ੍ਹਾਈ ਮੁਫਤ ਕਰਾਈ ਜਾਊਗੀ। ਤੇ ਉਹਦੇ ਬਾਅਦ
ਬੋਲੇ ਸੋ ਨਿਹਾਲ।
ਉਹਦੇ ਬਾਅਦ ਜਿੰਨੀਆਂ ਯੂਨੀਵਰਸਿਟੀਆਂ ਪੰਜਾਬ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ, ਪੰਜਾਹ ਪਰਸੈਂਟ ਸੀਟਾਂ ਰਿਜ਼ਰਵ ਕੀਤੀਆਂ ਜਾਣਗੀਆਂ ਉਹ ਸਰਕਾਰੀ ਸਕੂਲ ਦੇ ਬੱਚਿਆਂ ਵਾਸਤੇ ਜਿਹੜੇ ਮੈਰਿਟ ਪੜਨਗੇ। ਜੇ ਉਹਨਾਂ ਨੇ ਇੰਜੀਨੀਅਰ ਬਣਨਾ, ਡਾਕਟਰ ਬਣਨਾ, ਉਹਦਾ ਵੀ ਖਰਚਾ ਸਰਕਾਰ ਚੱਕੂਗੀ, ਤੁਹਾਨੂੰ ਇੱਕ ਵੀ ਰੁਪਿਆ ਨਹੀਂ ਦੇਣ ਦੀ ਲੋੜ ਨਹੀਂ।
ਸਾਡਾ ਸੀਐਮ।
ਪੰਜਾਬ ਤਾਂ ਤਰੱਕੀ ਕਰੂਗਾ, ਪੰਜਾਬ ਤਾਂ ਤਰੱਕੀ ਕਰੂਗਾ ਜੇ ਆਪਾਂ ਆਪਣੇ ਬੱਚਿਆਂ ਨੂੰ ਸਹੀ ਪੜ੍ਹਾਈ ਦੇ ਦਈਏ। ਮੈਂ ਤੁਹਾਨੂੰ ਗਰੀਬ ਦਾ ਬੱਚਾ ਡਾਕਟਰ ਬਣਾ ਕੇ ਦਿਖਾਊਂਗਾ ਜਿਹੜਾ ਅੱਜ ਨਹੀਂ ਬਣ ਸਕਦਾ, ਕਿਉਂਕਿ ਅਸੀਂ ਹਰ ਜ਼ਿਲ੍ਹੇ ਵਿੱਚ ਇੱਕ ਮੈਡੀਕਲ ਕਾਲਜ ਹੋਊਗਾ, ਇੱਕ ਵੈਟਰਨਰੀ ਕਾਲਜ, ਪਸ਼ੂਆਂ ਦਾ ਕਾਲਜ ਹੁੰਦਾ ਤੇ ਉਹਨਾਂ ਦੀ ਬਿਮਾਰੀਆਂ ਦਾ ਡਾਕਟਰ ਬਣਦੇ ਆ, ਤੇ ਇੱਕ ਸਕਿੱਲ ਯੂਨੀਵਰਸਿਟੀ ਹਰ ਜ਼ਿਲ੍ਹੇ 'ਚ ਹੋਊਗੀ। ਮਤਲਬ ਕੀ ਹੈ ਮੇਰਾ? ਕਿ ਮੈਂ ਬੱਚਿਆਂ ਨੂੰ ਆਪਣੇ ਪੈਰਾਂ ਤੇ ਖੜੇ ਕਰਾਂ। ਕੱਲੇ ਬੀਏ ਦੀ ਪੜ੍ਹਾਈ ਕਰਕੇ ਨਹੀਂ ਬੱਚੇ ਖੜੇ ਹੋ ਸਕਦੇ। ਜੇ ਵੈਟਰਨਰੀ ਕਾਲਜ ਜਾਣਗੇ, ਮੈਡੀਕਲ ਕਾਲਜ ਜਾਣਗੇ, ਇੰਜੀਨੀਅਰਿੰਗ ਕਾਲਜ ਜਾਣਗੇ ਤੇ ਉਹਨਾਂ ਨੂੰ ਨੌਕਰੀ ਛੇਤੀ ਮਿਲ ਜੂਗੀ। ਇੱਕ ਅਸੀਂ ਸਕਿੱਲ ਯੂਨੀਵਰਸਿਟੀ, ਜਿਵੇਂ ਵੱਡੇ ਬਾਦਲ ਸਾਹਿਬ ਨੇ ਐਲ ਐਂਡ ਟੀ ਨਾਲ ਕਰਕੇ ਅਸੀਂ ਉੱਥੇ ਖੋਲਿਆ ਸੀ ਬਠਿੰਡੇ ਜ਼ਿਲ੍ਹੇ 'ਚ, ਇਲੈਕਟ੍ਰੀਸ਼ੀਅਨ ਬਣਦੀ, ਪਲੰਬਰ ਬਣਦੀ, ਆਪਣੇ ਹੋਰ ਕੰਮਾਂ ਦੀ। ਟਾਟਾ ਨਾਲ ਅਸੀਂ ਬਣਾਇਆ ਸੀ, ਮਕੈਨਿਕ ਬਣਨ ਟ੍ਰੇਨਿੰਗ ਦਿੰਦੇ ਸੀ। ਮੈਂ ਚਾਹਣਾ ਜੇ ਆਪਣੇ ਬੱਚੇ ਬਾਹਰ ਵੀ ਜਾਣ, ਉਹਨਾਂ ਕੋਲੇ ਸਰਟੀਫਿਕੇਟ ਹੋਏ ਕਿ ਨਾਲ ਦੇ ਨਾਲ ਉਹਨਾਂ ਨੂੰ ਨੌਕਰੀਆਂ ਮਿਲ ਸਕਣ। ਮੇਰੀ ਸੋਚ ਇੱਕੋ ਇੱਕ ਹੈ ਕਿ ਪੰਜਾਬ ਨੂੰ ਆਪਣੇ ਪੈਰਾਂ ਤੋਂ ਖੜਾ ਕਰਨਾ ਹੈ। ਐਵੇਂ ਹੀ ਲੋਕ ਉੱਥੇ ਜਾ ਕੇ ਬਾਹਰ ਉੱਥੇ ਦੂਜੇ ਕੰਮ ਕਰਨ, ਬੜਾ ਦੁੱਖ ਲੱਗਦਾ ਹੈ ਜਿਹੜੇ ਆਪਣੇ ਨੌਜਵਾਨ ਪੈਸੇ ਦੇ ਕੇ ਬਾਹਰ ਜਾਂਦੇ ਆ। ਮੇਰਾ ਨਿਸ਼ਾਨਾ ਇੱਕੋ ਇੱਕ ਹੈ ਕਿ ਆਪਣੇ ਬੱਚੇ ਇੱਥੇ ਹੀ ਰਹਿਣ। ਅੱਜ ਇਹ ਤੁਹਾਡੇ ਨਾਲ ਥੀਨ ਡੈਮ ਹੈ। ਥੀਨ ਡੈਮ ਉੱਤੇ ਅਸੀਂ ਇੰਡੀਆ ਦਾ ਨਹੀਂ, ਵਰਲਡ ਦਾ ਸਭ ਤੋਂ ਵੱਡਾ ਟੂਰਿਜ਼ਮ ਦਾ ਹੱਬ ਬਣਾਉਣ ਲੱਗੇ ਆਂ। ਮੈਨੂੰ ਲੱਗਦਾ ਕਈ ਹਜ਼ਾਰ ਬੱਚੇ ਇੱਥੇ ਹੀ ਨੌਕਰੀ ਕਰਨ ਲੱਗ ਜਾਣਗੇ। ਤੇ ਅਸੀਂ ਮੈਂ ਅਸੀਂ ਕਾਨੂੰਨ ਲੈ ਕੇ ਆਵਾਂਗੇ ਕਿ ਜਿਹੜੇ ਇੰਡਸਟਰੀ ਨੇ ਇੱਥੇ ਇੰਡਸਟਰੀ ਲਾਉਣੀ ਹੈ ਪੰਜਾਬ, ਜਿਹਨੇ ਸਾਤੋਂ ਕੋਈ ਸਹੂਲਤ ਲੈਣੀ ਹੈ, ਸਹੂਲਤ ਤਾਂ ਦਿੱਤੀ ਜਾਊਗੀ ਜੇ ਪਚੱਤਰ ਪਰਸੈਂਟ ਜਿਹੜੇ ਮੁਲਾਜ਼ਮ ਹੈ ਉਹ ਪੰਜਾਬ ਦੇ ਹੋਣਗੇ ਤਾਂ ਨੌਕਰੀ।
ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਸਰਕਾਰੀ ਨੌਕਰੀਆਂ 'ਚ ਫਿਰ ਤੋਂ ਕਾਨੂੰਨ ਲਿਆਂਦਾ ਜਾਊਗਾ। ਸਰਕਾਰੀ ਨੌਕਰੀਆਂ ਦਾ ਫਿਰ ਤੋਂ ਕਾਨੂੰਨ ਦਿੱਤਾ ਜਾਊਗਾ ਕਿ ਸਰਕਾਰੀ ਨੌਕਰੀ ਇਕੱਲੇ ਪੰਜਾਬ ਦੇ ਲੋਕਾਂ ਵਾਸਤੇ ਹੋਊਗੀ ਕਿ ਬਾਹਰਲਿਆਂ ਦੀ ਨਹੀਂ, ਜਿਵੇਂ ਝਾੜੂ ਵਾਲਿਆਂ ਨੇ ਕੀਤਾ ਹੈ।
ਖੇਡਾਂ ਵਾਸਤੇ ਵਰਲਡ ਕੱਪ ਕਬੱਡੀ ਫਿਰ ਤੋਂ ਸ਼ੁਰੂ ਕਰਾਂਗੇ ਜੀ। ਵਰਲਡ ਕੱਪ ਕਬੱਡੀ ਫਿਰ ਤੋਂ ਕਰੋੜਾਂ ਦੀ ਕਬੱਡੀ ਬਣਾਵਾਂਗੇ। ਕੱਲੇ ਕਬੱਡੀ ਨਹੀਂ, ਪਸ਼ੂ ਮੇਲੇ ਵੀ ਸ਼ੁਰੂ ਕਰਾਵਾਂਗੇ। ਪਸ਼ੂ ਮੇਲਿਆਂ ਤੇ ਵੀ ਇਨਾਮ ਰੱਖਾਂਗੇ। ਇੱਕ ਮਾਰਵਾੜੀ ਘੋੜਿਆਂ ਦੇ ਰੇਸ ਕੋਰਸ ਖੋਲਾਂਗੇ ਜਿੱਥੇ ਇਨਾਮ ਰੱਖਿਆ ਜਾਏ। ਆਪਣੇ ਜਿਹੜੇ ਕਈ ਕਬੂਤਰਾਂ ਦੀ ਬਾਜ਼ੀਆਂ ਵੀ ਲਾਉਂਦੇ ਆ, ਉਹ ਵੀ ਸਰਕਾਰੀ ਤੌਰ ਤੇ ਕਰੋੜਾਂ ਦਾ ਇਨਾਮ ਰੱਖਾਂਗੇ। ਮੇਰਾ ਮਤਲਬ ਕੀ ਹੈ ਕਿ ਆ ਜਿਹੜੀ ਪੰਜਾਬ ਦੀ ਵਿਰਾਸਤ ਹੈ, ਜਿਹੜੇ ਆਪਣੇ ਪਿੰਡਾਂ ਦੇ ਕਿੱਤੇ ਹੈ, ਉਹਨਾਂ ਨੂੰ ਅੱਗੇ ਵਧਾਇਆ ਜਾਏ। ਜਿਵੇਂ ਇੱਕ ਵਰਲਡ ਕਬੱਡੀ ਕਰਾਈ, ਉਵੇਂ ਹੀ ਕੁਸ਼ਤੀ ਦਾ ਵੀ ਵਰਲਡ ਕੱਪ ਕਰਾਇਆ ਕਰਾਂਗੇ। ਕੁਸ਼ਤੀ ਭਲਵਾਨੀ ਯਾਦ ਆ, ਪੁਰਾਣੀ ਭਲਵਾਨੀ ਕੁਸ਼ਤੀ ਹੁੰਦੀ ਸੀ, ਉਹ ਕੁਸ਼ਤੀ ਦੇ ਵੀ ਜਿਵੇਂ ਮਾਹੌਲ ਉਹ ਹੀ ਵਾਪਸ ਖੁਸ਼ੀਆਂ ਵਾਲਾ ਮਾਹੌਲ ਲੈ ਕੇ ਆਵਾਂਗੇ ਜਿਹੜਾ ਦਸ ਸਾਲ ਪਹਿਲੇ ਹੁੰਦਾ ਸੀ। ਮੈਂ ਇੱਕ ਗੱਲ ਬੜਾ ਕਲੀਅਰ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਜਾਨ ਹੈ, ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਜਾਨ ਹੈ, ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਵਾਸਤੇ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਕਿਸੇ ਹਾਲਤ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਹੋਣ ਦਊਗਾ। ਮੈਂ ਅੱਜ ਐਲਾਨ ਕਰਦਾ, ਮੈਂ ਤੁਹਾਨੂੰ ਦੱਸ ਦੇਣਾ, ਇੱਕ ਗੈਂਗਸਟਰ ਨਹੀਂ ਰਹਿਣ ਦਊਂਗਾ ਮੈਂ ਪੰਜਾਬ 'ਚ, ਇੱਕ ਗੈਂਗਸਟਰ ਨਹੀਂ ਰਹਿਣ ਦਊਂਗਾ।
ਬੋਲੇ ਸੋ ਨਿਹਾਲ।
ਜਿਹੜੇ ਆਪਣੇ ਆਪ ਨੂੰ ਗੈਂਗਸਟਰ ਸਮਝਦੇ ਆ, ਉਹਨਾਂ ਦੇ ਸਾਰੇ ਘਰ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਸਾਰੀਆਂ ਸਰਕਾਰੀ ਕੁਰਕੀ ਕਰਕੇ ਕਬਜ਼ਾ ਕਰਕੇ ਲੈ ਕੇ ਦੇਵਾਂਗੇ ਤੇ ਕਾਨੂੰਨ ਬਣਾਵਾਂਗੇ ਕਿ ਦਸ ਸਾਲ ਉਹਨਾਂ ਦੀ ਬੇਲ ਨਾ ਹੋਏ, ਜਿਹੜਾ ਲੋਕਾਂ ਨੂੰ ਅੱਜ ਤੰਗ ਕਰ ਲਿਆ। ਉਵੇਂ ਹੀ ਆ ਡਰੱਗ ਵੇਚਣ ਵਾਲੇ ਹਟਦੇ ਹੀ ਨਹੀਂ, ਇੰਨਾ ਵੱਡਾ ਨੁਕਸਾਨ ਪੰਜਾਬ ਦੀ ਜਵਾਨੀ ਦਾ ਕਰਦਾ। ਉਹਨਾਂ ਦੀ ਹੀ ਸਾਰੇ ਜਾਇਦਾਦਾਂ, ਉਹਨਾਂ ਦੇ ਘਰ, ਜ਼ਮੀਨ ਜਾਇਦਾਦਾਂ ਸਾਰਾ ਕੁਝ ਹੀ ਕੁਰਕ ਕਰਕੇ ਸਰਕਾਰੀ ਖਜ਼ਾਨੇ 'ਚ ਉਹਨਾਂ ਦਿੱਤਾ ਜਾਊਗਾ। ਮੈਂ ਤੁਹਾਨੂੰ ਇੰਨਾ ਚਾਹੀਦਾ ਦੱਸਣਾ ਚਾਹਣਾ, ਤੁਹਾਡੇ ਕੋਲੇ ਇੱਕ ਤਗੜਾ ਮੁੱਖ ਮੰਤਰੀ ਚਾਹੀਦਾ। ਆ ਤਾਂ ਮਾਮੂਲੀ ਚੀਜ਼ਾਂ ਨੇ, ਇੱਕ ਮਿੰਟ 'ਚ ਭੱਜ ਜਾਣਗੇ ਸਾਰੇ, ਇੱਕ ਤੇ ਰਹਿਣਾ ਨਹੀਂ ਕਿਸੇ ਨੇ। ਇਸ ਕਰਕੇ ਮੈਂ ਤੁਹਾਨੂੰ ਆਹੀ ਕਹਿਣਾ ਚਾਹਣਾ, ਪੰਜਾਬ ਨੂੰ ਬਚਾ ਲਓ। ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਹੈ ਪੰਜਾਬ ਨੂੰ ਬਚਾਉਣ ਦੇ ਬਗੈਰ। ਤੇ ਪੰਜਾਬ ਕੱਲਾ ਤੁਹਾਡੀ ਖੇਤਰੀ ਪਾਰਟੀ, ਤੁਹਾਡੇ ਪੰਜਾਬ ਦੇ ਲੋਕ ਆਪਣੇ ਸੂਬੇ ਨੂੰ ਬਚਾ ਸਕਦੇ ਆ, ਜਿਨ੍ਹਾਂ ਦੇ ਦਿਲ ਵਿੱਚ ਦਰਦ ਹੈ, ਜਿਨ੍ਹਾਂ ਦੇ ਖੂਨ ਵਿੱਚ ਦਰਦ ਹੈ, ਜਿਨ੍ਹਾਂ ਦਾ ਇਰਾਦਾ ਪੱਕਾ ਹੈ ਕਿ ਪੰਜਾਬ ਆਪਣਾ ਘਰ ਹੈ। ਤੇ ਇਸ ਲਈ ਮੈਂ